ਪੰਜਾਬ ਵਿੱਚ ਹੜਾ ਨੂੰ ਸਬੋਧਨ ਕਰਨ ਲਈ ਬੁਲਾਇਆ ਗਿਆ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸਮਾਪਤ ਹੋ ਗਿਆ ਹੈ ਸਦਨ ਨੂੰ ਅਨਮਿੱਥੇ ਸਮੇਂ ਲਈ ਮੁਅਤਲ ਕਰ ਦਿੱਤਾ ਗਿਆ ਹੈ ਇਸ ਸੈਸ਼ਨ 2 ਦਿਨ ਚੱਲਿਆ ਆਖਰੀ ਦਿਨ ਪੰਜਾਬ ਰਾਈਸ 2 ਬਿਜ਼ਨਸ ਸੋਧ ਬਿੱਲ 2025 ਸਮੇਤ 6 ਬਿੱਲਾਂ ਨੂੰ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਗਿਆ ਹੈ ਪੰਜਾਬ ਦੇ ਮੂੜ ਵਸੇਬੇ ਲਈ ਇੱਕ ਮਤਾ ਵੀ ਪਾਸ ਕੀਤਾ ਗਿਆ ਹੈ ਕਾਰਵਾਈ ਦੌਰਾਨ ਸਤਧਾਰੀ ਅਤੇ ਵਿਰੋਧੀ ਪਾਰਟੀਆਂ ਵਿਚਕਾਰ ਗਰਮਾ-ਗਰਮ ਬਹਿਸ ਹੋਈ ਸਪੀਕਰ ਗੁਲਤਾਰ ਸੰਧਵਾਨ ਵਿਧਾਇਕ ਅਤੇ ਮੰਤਰੀਆਂ ਨੂੰ ਸਦਨ ਵਿੱਚ ਮर्याਦਾ ਬਣਾਈ ਰੱਖਣ ਲਈ ਸਲਾਹ ਦਿੱਤੀ ਉਹਨਾ ਕਿਹਾ ਕਿ ਜੇਕਰ ਤੁਹਾਨੂੰ ਕਿਸੇ ਗੱਲ ਤੇ ਚਰਚਾ ਕਰਨੀ ਹੈ ਤਾਂ ਇਸ ਨੂੰ ਸਦਨ ਦੇ ਬਾਹਰ ਕਰੋ ਸਦਨ ਵਿੱਚ ਆਉਣ ਜਾਣ ਦੇ ਨਿਯਮ ਹਨ ਉਹਨਾਂ ਦੀ ਪਾਲਣਾ ਕਰੋ ਜੇ ਤੁਸੀਂ ਸਦਨ ਵਿੱਚ ਮਰਿਆਦਾ ਬਣਾਈ ਰੱਖਦੇ ਹੋ ਤਾਂ ਜਨਤਾ ਇਸ ਦੀ ਕਦਰ ਕਰੇਗੀ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨੀ ਨੇ ਕਿਹਾ ਕਿ ਸ਼ਾਮ ਨੂੰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਨ ਮਿਲਣਗੇ ਉਹਨਾਂ ਇਹ ਵੀ ਦੱਸਿਆ ਹੈ ਕਿ ਦੀਵਾਲੀ 20 ਅਕਤੂਬਰ ਨੂੰ ਹੈ 15 ਅਕਤੂਬਰ ਤੱਕ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਫਸਲਾਂ ਪਸ਼ੂਆਂ ਤੇ ਹੋਰ ਨੁਕਸਾਨਾਂ ਦੇ ਮੁਆਵਜ਼ੇ ਦੇ ਚੈੱਕ ਵੰਡੇ ਜਾਣਗੇ ਸ਼੍ਰੋਮਣੀ ਕਾਲਦਲ ਦੇ ਸੀਨੀਅਰ ਆਗੂ ਵਿਕਰਮ ਮਜੀਠੀਆ ਵਿਰੁੱਧ ਦਰਜੀ ਕਮਾਵਲੇ ਦੀ ਸੁਣਵਾਈ ਦੌਰਾਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਅਹਿਮ ਨਿਰਦੇਸ਼ ਦਿੱਤੇ ਹਨ ਜਾਣਕਾਰੀ ਅਨੁਸਾਰ ਇਹ ਮਾਮਲਾ ਅੰਮ੍ਰਿਤਸਰ ਵਿੱਚ ਦਰਜ ਹੋਈ ਉਸ ਐਫਆਈਆਰ ਨਾਲ ਸੰਬੰਧਿਤ ਹੈ ਜਿਸ ਵਿੱਚ ਮਜੀਠੀਆ ਤੇ ਸਰਕਾਰੀ ਕੰਮ ਵਿੱਚ ਰੁਕਾਵਟ ਪਾਉਣ ਦਾ ਦੋਸ਼ ਲਗਾਇਆ ਗਿਆ ਹੈ ਇਹ ਐਫਆਈਆਰ 31 ਜੁਲਾਈ ਨੂੰ ਦਰਜ ਕੀਤੀ ਗਈ ਸੀ ਜਿਸ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਉਨ੍ਹਾਂ ਨੇ 25 ਜੂਨ ਨੂੰ ਆਪਣੀ ਗ੍ਰਿਫਤਾਰੀ ਦੌਰਾਨ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਰੋਕਿਆ ਸੀ ਮਜੀਠੀਆ ਦੀ ਪਹਿਲਾਂ ਹੀ ਆਮਦਨ ਤੋਂ ਵੱਧ ਜਾਇਦਾਦ ਦੇ ਇੱਕ ਹੋਰ ਕੇਸ ਵਿੱਚ ਹਿਰਾਸਤ ਵਿੱਚ ਹਨ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਇੱਕ ਅੰਡਰ ਟ੍ਰੇਨਿੰਗ ਅਲਫਨਾਮਾ ਦਿੱਤਾ ਹੈ ਜਦੋਂ ਕਿ ਇਸ ਕੇਸ ਵਿੱਚ ਵਿਕਰਮ ਮਜੀਠੀਆ ਵਿਰੁੱਧ ਕੋਈ ਵੀ ਕਾਰਵਾਈ ਕੀਤੀ ਜਾਵੇਗੀ ਤਾਂ ਉਹਨਾਂ ਨੂੰ 7 ਦਿਨ ਪਹਿਲਾਂ ਨੋਟਿਸ ਜਾਰੀ ਕੀਤਾ ਜਾਵੇਗਾ ਮਜੀਠੀਆ ਦੇ ਵਕੀਲ ਨੇ ਦਲੀਲ ਦਿੱਤੀ ਹੈ ਕਿ 31 ਜੁਲਾਈ ਨੂੰ ਦਰਜ ਹੋਈ ਐਫ ਆਈ ਆਰ ਲਗਾਏ ਗਏ ਦੋਸ਼ ਬੇਬੁਨਿਆਦ ਹਨ ਉਹ ਇਸ ਦਿਨ ਦੀ ਵੀਡੀਓ ਫੁਟੇਜ ਤੋਂ ਸਪਸ਼ਟ ਹੈ ਮਜੀਠਿਆ ਸ਼ਾਂਤ ਬੈਠੇ ਹਨ ਅਤੇ ਪੁਲਿਸ ਕਾਰਵਾਈ ਵਿੱਚ ਕੋਈ ਰੁਕਾਵਟ ਨਹੀਂ ਪਾਈ ਗਈ ਹਿਮਾਚਲ ਦੀ ਬੱਦੀ ਵਿੱਚ ਸੜਕ ਹਾਦਸੇ ਵਿੱਚ ਸ਼ਿਕਾਰ ਹੋਏ ਪੰਜਾਬੀ ਗਾਇਕ ਰਾਜਵੀਰ ਜਵੰਦਾ ਬਹਾੜੀ ਦੇ ਫੁਟੇਜ ਹਸਪਤਾਲ ਵਿੱਚ ਲਗਾਤਾਰ ਤੀਜੇ ਦਿਨ ਵੀ ਵੈਂਟੀਲੇਟਰ ਤੇ ਹਨ ਹਸਪਤਾਲ ਵੱਲੋਂ ਜਾਰੀ ਕੀਤੇ ਗਏ ਇੱਕ ਮੈਡੀਕਲ ਬੁਲੇਟਿਨ ਵਿੱਚ ਕਿਹਾ ਗਿਆ ਹੈ ਕਿ ਰਾਜਵੀਰ ਜਵੰਦਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਉਨ੍ਹਾਂ ਦੀ ਦੇਖਭਾਲ 40 ਹਸਪਤਾਲ ਬਹਾੜੀ ਦੇ ਮੈਰਾਂ ਦੀ ਇੱਕ ਟੀਮ ਦੁਆਰਾ ਕੀਤੀ ਜਾ ਰਹੀ ਹੈ ਜਿਸ ਵਿੱਚ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਡਾਕਟਰ ਸ਼ਾਮਿਲ ਹਨ ਜੋ ਉਸ ਦੀ ਲਗਾਤਾਰ ਨਿਗਰਾਨੀ ਅਤੇ ਇਲਾਜ ਕਰ ਰਹੇ ਹਨ ਪੰਜਾਬੀ ਗਾਇਕ ਗਗਨ ਕੋਕਰੀ ਨੇ ਹਸਪਤਾਲ ਵਿੱਚ ਜਵੰਦਾ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਯਾਰ ਆਪਣਾ ਪੂਰਾ ਧਿਆਨ ਕੇਂਦਰਿਤ ਕਰ ਰਹੀ ਹੈ ਤੇ ਹੁਣ ਵੀ ਆਉਣ ਵਾਲੇ ਦਿਨਾਂ ਚ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਕਰਤਾਰੀਆਂ ਸਾਡੇ ਕੋਲੇ ਆਉਣ ਲੱਗ ਜਾਣੀਆਂ ਨੇ ਤੇ ਅਸੀਂ ਜਿਹੜੇ ਚੈੱਕ ਨੁਕਸਾਨ ਦੇ ਫਸਲਾਂ ਦਾ ਵੀ ਪਸ਼ੂਆਂ ਦਾ ਵੀ ਘਰਾਂ ਦਾ ਵੀ ਉਹਦੇ ਪੈਸੇ ਜਿਹੜੇ ਨੇ ਅਸੀਂ ਚੈੱਕ ਦੇਣੇ ਸ਼ੁਰੂ ਕਰਾਂਗੇ ਤਾਂ ਕਿ ਚਖੰ ਜਦੋਂ ਅੱਲਾ ਮੱਲ ਮਉਦੋ ਹੀ ਲੱਗੇ ਨਾਲ ਨਾਲ ਬੀਜ ਸੋਧ ਐਕਟ ਲਿਆਂਦਾ ਗਿਆ ਜਿਹੜਾ ਕੋਈ ਨਕਲੀ ਬੀਜ ਜਾਂ ਕੋਈ ਇਧਰੋਂ ਉਧਰੋਂ ਕਵਾਲਿਟੀ ਤੋਂ ਥੱਲੇ ਵਾਲਾ ਬੀਜ ਜਿਹੜਾ ਕੋਈ ਵੇਚੂਗਾ ਉਹਦੇ ਮੈਨੂਫੈਕਚਰਰ ਨੂੰ ਵੀ ਤੇ ਦੁਕਾਨਦਾਰ ਨੂੰ ਵੀ ਡੀਲਰ ਨੂੰ ਵੀ ਸਖਤ ਤੋਂ ਸਖਤ ਸਜ਼ਾਾਂ ਮਿਲਣਗੀਆਂ ਜੁਰਮਾਨਾ ਹੋਊਗਾ ਹੋ ਸਕਦਾ ਉਹਨਾਂ ਦੇ ਜਿਹੜੇ ਲਾਇਸੈਂਸ ਕੈਨਸਲ ਕਰ ਦਿੱਤੇ ਜਾਣ ਕਿਉਂਕਿ ਬੀਜ ਜੇ ਨਕਲੀ ਆ ਗਿਆ ਉਹ 6 ਮਹੀਨੇ ਬਾਅਦ ਪਤਾ ਲੱਗਦਾ ਜਦੋਂ ਝਾੜ ਆਉਂਦਾ ਹੈ ਕਿ ਇਹ ਨਕਲੀ ਨਿਕਲਿਆ ਤਾਂ ਉਹ ਉਹ ਦੀ ਪਰਪਾਈ ਕਰਨਾ ਬਹੁਤ ਔਖਾ ਹੋ ਜਾਂਦਾ ਇੱਕ ਵਾਰੀ ਕਬੀਲਦਾਰੀ ਦੀ ਗੱਡੀ ਲਈ ਤੋ ਲੈ ਜਾਏ ਦੁਬਾਰਾ ਚੜ੍ਹਨੀ ਬਹੁਤ ਔਖੀ ਹੋ ਜਾਂਦੀ ਹੈ ਇਸੇ ਤਰ੍ਹਾਂ ਸੀ ਪੈਸਟੀਸਾਈਡ ਦੇ ਵਿੱਚ ਵੀ ਕੀਤਾ ਕਿ ਗਵਰਨਮੈਂਟ ਵੱਲੋਂ ਸਰਟੀਫਾਈਡ ਪੈਸਟੀਸਾਈਡ ਹੀ ਵੇਚੇ ਜਾਣਗੇ ਇਸ ਤੋਂ ਇਲਾਵਾ ਸਦਨ ਦੇ ਧਿਆਨ ਵਿੱਚ ਇਹ ਵੀ ਲਿਆਂਦਾ ਗਿਆ ਕਿ 5 ਲੱਖ ਏਕੜ ਜਿਹੜੀ ਪ੍ਰਭਾਵਿਤ ਹੋਈ ਹੈ ਹੜ੍ਹਾਂ ਤੋਂ ਫਸਲ ਉਹਦੇ ਵਿੱਚ ਕਣਕ ਬੀਜਣ ਵਾਸਤੇ ਪੰਜਾਬ ਸਰਕਾਰ ਵੱਲੋਂ 2 ਲੱਖ ਕੁਇੰਟਲ ਬੀਜ ਜਿਹੜਾ ਉਹ ਫ੍ਰੀ ਦਿੱਤਾ ਜਾਊਗਾ ਕਿਉਂਕਿ ਲਗਭਗ 40 ਕਿਲੋ ਇੱਕ ਇੱਕ ਏਕੜ ਦਾ ਬੀਜ ਹੁੰਦਾ ਤਾਂ ਕੁਇੰਟਲ ਦੇ ਵਿੱਚ ਢਾਈ ਢਾਈ ਮਣ ਹੁੰਦਾ 40 ਕਿਲੋ ਇੱਕ ਮਣ ਹੋ ਗਿਆ ਤਾਂ ਢਾਈ ਦੂਣੀ 5 5 ਲੱਖ ਏਕੜ ਦਾ ਜਿੱਦੋ 1 ਲੱਖ ਕਦਾ ਸਰੋਂ ਦਾ ਬੀਜ ਤਾਂ ਕਿ ਜਛੀਤੂ ਛੀਤੀ ਉਹ ਕਣਕਾ ਬੀਜ ਕੇ ਉਹਨਾਂ ਦੀ ਕਬੀਲਦਾਰੀ ਲਈ ਤੇ ਆਵੇ ਬਾਕੀ ਜਿੰਨੇ ਵੀ ਪੁਨਰਵਾਸ ਦੇ ਵਿੱਚ ਲੋਕ ਯੋਗਦਾਨ ਪਾ ਰਹੇ ਨੇ rangla.punjab.gov.in ਤੇ ਵੈਬਸਾਈਟ ਤੇ ਜਾ ਕੇ ਉੱਥੇ ਜਿੰਨਾ ਵੀ ਵਿਦੇਸ਼ਾਂ ਤੋਂ ਜਾਂ ਇੱਥੋਂ ਇੰਡਸਟ੍ਰੀਅਲ ਐਨ ਜੀਓਜ਼ ਜਾਂ ਮੁਲਾਜ਼ਮ ਵੀ ਆਪਣੀਆਂ ਕੋਈ ਤਨਖਾਹਾਂ ਦੇ ਰਹੇ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਹਮੁੰਦਰ ਕਹਿੰਦੇ ਬਣਦਾ ਸੋ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਲੋਕਾਂ ਨਾਲ ਖੜਾਂਗੇ ਜਿਨ੍ਹਾਂ ਤੇ ਮਾਰ ਪਈ ਹੈ ਕੁਦਰਤ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੰਗੀ ਪੱਦਰ ਤੇ ਅਸੀਂ ਉਸ ਪੰਜਾਬ ਨੂੰ ਜਿਹੜਾ ਜਿਹੜਾ ਪ੍ਰਭਾਵਿਤ ਪੰਜਾਬ ਹੈ ਉਹਨੂੰ ਦੁਬਾਰੇ ਆਪਣੇ ਪੈਰਾਂ ਸਿਰ ਕਰਾਂਗੇ ਜਿਹੜੀਆਂ ਜਮੀਨਾਂ ਰੁੜ ਵੀ ਗਈਆਂ ਉਹਨਾਂ ਵਾਸਤੇ ਵੀ ਮੁਆਵਜ਼ਾ ਦਾ ਐਲਾਨ ਕੀਤਾ ਗਿਆ ਦਰਿਆ ਜਿਹੜਾ ਉਹ ਜਮੀਨਾਂ ਹੀ ਲੈ ਗਿਆ ਨਾਲ ਅੱਗੇ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ ਕੁਦਰਤ ਹੈ ਉਹਤੇ ਤਾਂ ਕੋਈ ਜ਼ੋਰ ਚੱਲ ਨਹੀਂ ਸਕਦਾ ਪਰ ਆਪਾਂ ਉਹਦੇ ਵਾਸਤੇ ਵੀ ਸਾਰਾ ਸਪੈਸ਼ਲ ਕਮੇਟੀਆਂ IIT ਖੜਗਪੁਰ IIT ਬੈਂਗਲੌਰ ਤੇ ਥਾਪਰ ਯੂਨੀਵਰਸਿਟੀ ਨਾਲ ਸੰਪਰਕ ਕਰਕੇ ਕਿਉਂਕਿ ਮਾਨਯੋਗ ਹਾਈ ਕੋਰਟ ਨੇ ਡੀਸਿਲਟਿੰਗ ਦੀ ਇਜਾਜ਼ਤ ਦਿੱਤੀ ਹੈ ਦਰਿਆਵਾਂ ਦੀ ਉਹਨਾਂ ਦਾ ਵੀ ਗਹਿਰਾਈ ਤੇ ਚੌੜਾਈ ਜਿਹੜੀ ਆ ਉਹ ਜੇ ਜਿਸ ਪਹਿਲਾਂ ਜਿਹੜੇ ਮਾਪਦੰਡ ਤੇ ਸੀ ਉਸੇ ਮਾਪਦੰਡ ਤੇ ਲਿਆਂਦੀ ਜਾਊਗੀ ਤਾਂ ਕਿ ਫਿਊਚਰ ਦੇ ਵਿੱਚ ਪਹਿਲੀ ਗੱਲ ਤਾਂ ਅਰਾਸ ਕਰਦੇ ਆ ਜਾਂ ਕੁਝ ਦਿਨਾਂ ਦੇਖਣੇ ਪੈਣ ਪਰ ਫਿਰ ਵੀ ਆਪਣੇ ਵੱਲੋਂ ਤਿਆਰੀ ਅਸੀਂ ਪ੍ਰੋਪਰ ਕਰਾਂਗੇ ਤੇ ਬਾਕੀ ਜਿੰਨੇ ਵੀ ਸੁਝਾਅ ਆਏ ਨੇ ਵਿਰੋਧੀ ਪਾਰਟੀਆਂ ਵੱਲੋਂ ਜਾਂ ਸਾਡੇ ਐਮ.ਐਲ.ਏ ਜਾਂ ਮੰਤਰੀ ਸਾਹਿਬਾਨ ਵੱਲੋਂ ਉਹਨਾਂ ਤੇ ਆਉਣ ਵਾਲੇ ਦਿਨਾਂ ਚ ਕਲੈਕਟਿਵ ਡਿਸੀਜਨ ਲੈ ਕੇ ਅਸੀਂ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਜਿਹੜਾ ਉਹ ਫੈਸਲੇ ਕਰਾਂਗੇ ਕਿਉਂਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੰਮ ਕਰਨ ਦਾ ਟਾਈਮ ਹੈ ਜਲਦੀਆਂ ਰਹਿੰਦੀਆਂ ਨੇ ਵੋਟਾਂ ਜਦੋਂ ਆਈਆਂ ਨੇੜੇ ਉਦੋਂ ਜੋ ਮਰਜ਼ੀ ਬੋਲ ਲੈਣ ਪਰ ਹੁਣ ਘਟੂ ਘਟ ਇੱਕ ਦੂਜੇ ਨੂੰ ਜਿਹੜਾ ਉਹ ਨੀਚਾ ਦਿਖਾਉਣ ਦੀ ਜਾਂ ਕੋਈ ਜਿੱਤ ਹਾਰ ਦੀ ਗੱਲ ਨਹੀਂ ਹੋਣੀ ਚਾਹੀਦੀ ਦੁੱਖ ਦੀ ਗੱਲ ਇਹ ਹੈ ਕਿ ਅੱਜ ਬੀਜੇਪੀ ਦਾ ਕੋਈ ਇੱਥੇ ਨਹੀਂ ਆਇਆ। ਅਕਾਲੀ ਦਲ ਵੱਲੋਂ ਜਿਹੜਾ ਆਫੀਸ਼ੀਅਲ ਅਕਾਲੀ ਦਲ ਹੈ ਆਪਣੇ ਆਪ ਨੂੰ ਕਹਿੰਦਾ ਹੈ। ਉਹਨਾਂ ਦੇ ਜਿਹੜੇ ਮੈਂਬਰ ਨੇ ਉਹ ਨਹੀਂ ਇੱਥੇ ਆਏ। ਬੀਜੇਪੀ ਨੇ ਆਪਣੀ ਅਲੱਗ ਇੱਕ ਨਕਲੀ ਵਿਧਾਨ ਸਭਾ ਲਈ ਹੋਈ ਹੈ ਬਾਹਰ। ਉਹ ਉੱਥੇ ਆਪਣੇ ਦਿਲ ਦੀ ਭੜਾਸ ਕੱਢ ਜਾਂਦੇ ਨੇ ਕਿਉਂਕਿ ਤੇ ਇਹ ਵੀ ਜਨਤਾ ਦੀ ਵਿਧਾਨ ਸਭਾ ਹੈ। ਇਹ ਆਫੀਸ਼ੀਅਲ ਵਿਧਾਨ ਸਭਾ ਇੱਥੇ ਆ ਕੇ ਕਿਉਂ ਨਹੀਂ ਗੱਲ ਕਰਦੇ? ਅਸ਼ਵਨੀ ਕੁਮਾਰ ਜੀ ਚੁਣੇ ਹੋਏ ਨੇ। ਉਹ ਇੱਥੇ ਤਾਂ ਹੁੰਦੇ ਨਹੀਂ ਕਿਉਂਕਿ ਇਤਹਾਸ ਦੇਣਾ ਪੈਣਾ ਹੈ ਰਿਕਾਰਡ ਤੇ ਜਾਣਾ ਸਾਰਾ ਇਹ ਉਹ ਉੱਥੇ ਬੋਲੀ ਜਾਂਦੇ ਜੇ ਇੰਨਾ ਹੀ ਚਾਹੇ ਨਕਲੀ ਚ ਬੋਲਣ ਦਾ ਇਥੋਂ ਅਸਤੀਫਾ ਦੇ ਦਿਓ ਫਿਰ ਲੋਕਾਂ ਨੇ ਤੁਹਾਨੂੰ ਇੱਥੇ ਵਾਸਤੇ ਭੇਜਿਆ ਕੋਈ ਆਪਣੀ ਪ੍ਰਧਾਨ ਸਭਾ ਬਣਾਉਣ ਵਾਸਤੇ ਨਹੀਂ ਭੇਜਿਆ ਕੇਂਡਰੀ ਸਰਕਾਰ ਦੀ ਗੱਲ 2 ਮਿੰਟ ਕਿਵੇਂ ਕਰਾਂਗੇ 2 ਮਿੰਟ ਜਿਹੜਾ ਸਾਹਿਬ ਤੇ ਮੈਂ ਵੀ ਜਦੋਂ ਉੱਥੇ ਪਾਰਲੀਮੈਂਟ ਚ ਬੋਲਦਾ ਸੀ ਮੈਨੂੰ ਵੀ 2 ਮਿੰਟ ਹੀ ਦਿੰਦੇ ਹੁੰਦੇ ਸੀ ਮੇਰੇ ਤਾਂ 44 ਸਕਿੰਟ ਵੀ ਦਿੰਦੇ ਰਹੇ ਆ ਗੱਲ ਕਰਨੀ ਆਉਣੀ ਚਾਹੀਦੀ ਹੈ 40 ਸਕਿੰਟਾਂ ਚ ਵੀ ਗੱਲ ਹੋ ਸਕਦੀ ਹੈ। ਉਮੀਦ ਪਿੱਟੀ ਜੀ ਇੱਥੇ ਆਏ ਕਹਿੰਦੇ 12000 ਰੁਪਏ ਦਾ ਸਵਾਲ ਕੀਤਾ ਤਾਂ ਕਹਿੰਦੇ ਬੜੇ ਹਾਈ ਲੈਵਲ ਉਮੀਦ ਪਿੱਟੀ ਜੀ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਉੱਥੇ ਆਪਣੇ ਜਿਹੜੇ ਰੇਲਵੇ ਨਾਲ ਕੋਈ ਫਾਟਕ ਫੂਟਕ ਜਾਂ ਕੋਈ ਜਿਹੜੇ ਪੌੜੀਆਂ ਪੂੜੀਆਂ ਖਰਾਬ ਨੇ ਸਟੇਸ਼ਨਾਂ ਦੀਆਂ ਸਫਾਈ ਸਫੂਛ ਜਿਹੜਾ ਉਹ ਕਰਵਾ ਦਿਓ ਇੱਥੇ ਤੁਸੀਂ ਇੱਥੇ ਤੁਹਾਡੇ ਪਰਿਵਾਰ ਚੋਂ ਪਹਿਲਾਂ ਆਏ ਸੀਗੇ ਉਹਨਾਂ ਦੀਆਂ ਜਿਹੜੀਆਂ ਹਜੇ ਤੱਕ ਉਹਨਾਂ ਦੇ ਕੀਤੇ ਹੋਏ ਜਿਹੜੇ ਉਹ ਹਜੇ ਤੱਕ ਭੁਗਤੀ ਜਾ ਰਹੇ ਹਨ ਉਹਨਾਂ ਦੇ ਕੰਮਾਂ ਨੂੰ ਇੱਥੇ ਭਵੇਂ ਦਰਸ਼ਨ ਦੇਣ ਦੀ ਨਾ ਹੀ ਕਿਰਪਾ ਕਰਨ ਉਹ ਲੋਕਾਂ ਨੇ ਭੇਜਿਆ ਨਹੀਂ ਪਹਿਲਾਂ ਉਹਦਾ ਭਰਾ ਭੇਜਤਾ ਸੀ ਕਹਿੰਦੇ ਤਾਂ ਉਹ ਵੀ ਨਹੀਂ ਭੇਜਿਆ ਠੀਕ ਹੈ ਨਾ ਸੋ ਇਸ ਕਰਕੇ ਜਿੱਥੇ ਜਿਹੜੀ ਪਾਰਟੀ ਵੱਲੋਂ ਵੀ ਹੈਗੇ ਨੇ ਉਹ ਉੱਥੇ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਜੀ ਕੱਲ ਨੂੰ ਮੈਂ 5 ਵਜੇ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਅਮੇਸ਼ ਸ਼ਾਹ ਜੀ ਨੂੰ ਮਿਲੂੰਗਾ ਤੇ ਸਾਰਾ ਪੰਜਾਬ ਦਾ ਜਿਹੜਾ ਨੁਕਸਾਨ ਸਾਰਾ ਉਹਦਾ ਇੱਕ ਇੱਕ ਬੂਨ ਦਾ ਸਾਹਬ ਇੱਕ ਇੱਕ ਪੈਸੇ ਦਾ ਸਾਥ ਵੀ ਉਹਨਾਂ ਕੋਲ ਸਾਹਮਣੇ ਰੱਖਾਂਗੇ ਕਿ ਆ ਨੁਕਸਾਨ ਹੈ ਜੀ ਸਾਨੂੰ ਪੰਜਾਬ ਦੀ ਨੂੰ ਜਿਹੜੀ ਹੈ ਉਹ ਦਿਲ ਖੋਲ ਕੇ ਸਾਡੇ ਹੈਲਪ ਕਰੋ ਜਿਵੇਂ ਪੰਜਾਬ ਦਿਲ ਖੋਲ ਕੇ ਦੇਸ਼ ਨੂੰ ਆਨੰਦਪਨਾਪਾ ਦੇ ਦੇਣੇ ਇੱਧਰ ਆਏ ਉਹ ਸਾਰੇ ਦੇਖ ਕੇ ਗਏ ਕੁਝ ਦੇਖ ਨਹੀਂ ਗਏ ਕਿ ਕਿੰਨੇ ਅੰਦਰ ਲੱਗੇ ਜੇ 1600 ਕਰੋੜ ਦੇ ਵਿੱਚੋਂ ਵੀ 240 ਕਰੋੜ ਰੁਪਏ ਦੀ ਜਿਹੜੀ ਕਿਸ਼ਤ ਵੈਸੇ ਆਉਣੀ ਹੁੰਦੀ ਹੈ 1 ਅਕਤੂਬਰ ਨੂੰ ਆਉਣੀ ਸੀ ਉਹ ਬਸ ਥੋੜੇ ਜਿਹਾ 10 ਦਿਨ ਪਹਿਲਾਂ ਕਰਤੀ ਉਹ ਕਹਿੰਦੇ ਇਹ ਵੀ 1600 ਕਰੋੜ ਦੇ ਵਿੱਚ ਹੀ ਮੰਨ ਲਓ ਨਾਲ 1600 ਕਰੋੜ ਦੇ ਵਿੱਚੋਂ ਵੀ ਇੱਧਰ ਉੱਧਰੋਂ ਸਕੀਮਾਂ 'ਚ ਪੈਸੇ ਕਟਾਈ ਜਾਂਦੇ ਆ ਜਦ ਕਿ ਉੱਥੇ ਬਿਹਾਰ ਜਾ ਕੇ ਵੋਟਾਂ ਨੇ ਉੱਥੇ ਕਹਿੰਦੇ 7 ਲੱਖ ਪਤਨੀ ਕਿੰਨੇ ਹਜ਼ਾਰ ਕਰੋੜ ਜਿਹੜਾ ਉਹ ਮਹਿਲਾਵਾਂ ਨੂੰ ਪਾਤਾ ਹੈ ਨਾ ਇੱਥੇ ਵੀ ਮਹਿਲਾਵਾਂ ਡੁੱਬੀਆਂ ਬੈਠੀਆਂ ਇੱਥੇ ਵੀ ਆਪਣੇ ਪੋਤਿਆਂ ਨੂੰ ਦਾਦੀਆਂ ਜਿਹੜੀਆਂ ਉਹ ਤੰਬੂਆਂ 'ਚ ਲਈ ਬੈਠੀਆਂ ਘਰਾਂ 'ਚੋਂ ਬਾਹਰ ਆ ਕੇ ਘਰਾਂ 'ਚ ਪਾਣੀ ਆ ਗਿਆ ਇੱਥੇ ਵਾਲੀਆਂ ਜਿਹੜੀਆਂ ਮਾਮਾਂ ਨੇ ਭੈਣਾਂ ਨੇ ਉਹ ਉਹਨਾਂ ਦਾ ਕੋਈ ਖਿਆਲ ਨਹੀਂ ਵੋਟਾਂ ਜਿੱਥੇ ਵੋਟਾਂ ਨੇ ਉੱਥੇ ਜਾ ਕੇ ਬੋਲੀ ਲਾ ਦਿੰਦੇ ਨੇ ਕਿੰਨੇ ਹਜ਼ਾਰ ਕਰੋੜ ਦੀਏ ਸੋ ਇਸ ਕਰਕੇ ਪੰਜਾਬ ਨਾਲ ਇਹ ਜਿਹੜਾ ਵਿਤਕਰਾ ਇਹ ਚੰਗਾ ਨਹੀਂ ਹੈਗਾ ਕੱਲ ਮੈਂ ਗੱਲਾਂ ਸਾਰੀਆਂ ਜਿਹੜੀਆਂ ਉਹ ਗ੍ਰਹਿ ਮੰਤਰੀ ਸਾਹਿਬ ਦੀ ਕੋਲ ਗੱਲ ਕੀਤੀ ਸੀ ਜਿਹੜਾ ਕਹਿ ਰਿਹਾ ਕਹਿੰਦੇ ਜੀ ਪੈਸਾ ਪੰਜਾਬ ਨੂੰ ਸਿੱਧੇ ਦੇਣਾ ਬਾਅਦ ਚ ਕਹਿੰਦੇ ਜੀ ਬਿਆਨ ਮੋੜ ਦਿੱਤਾ ਦੇਖੋ ਜੀ ਉਹ ਆਪਦੇ ਬਿਆਨ ਨੇ ਆਪਦੀ ਤੋਂ ਆਪ ਹੀ ਤੋੜ ਲੈਂਦੇ ਨੇ ਉਹ ਕਿਹਨੇ ਤੋੜ ਮੋੜਤਾ ਜੀ ਉਹਨੇ ਕਿਹਾ ਕਿਸਾਨਾਂ ਨੂੰ ਸਿੱਧਾ ਪੈਸੇ ਦੇਵਾਂਗੇ ਪੰਜਾਬ ਸਰਕਾਰ ਨੂੰ ਅਸੀਂ ਪੈਸੇ ਨਹੀਂ ਦਿੰਦੇ ਜਦੋਂ ਅਸੀਂ ਇਸ ਗੱਲ ਤੇ ਇਤਰਾਜ਼ ਕੀਤਾ ਕਿ ਫੈਡਰਲ ਸਟਰਕਚਰ ਨੂੰ ਤੋੜ ਦਿਓ ਤੁਸੀਂ ਅਨਡਿਕਲੇਅਰ ਯੂਟੀ ਬਣਾ ਰੱਖੀ ਹੈ ਪੰਜਾਬ ਗਵਰਨਰ ਸਾਹਿਬ ਮਿਲਦੇ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ ਨੂੰ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਤੇ ਤੁਸੀਂ ਸਿੱਧੇ ਪੈਸੇ ਦੇਵੋਗੇ ਫਿਰ ਤੁਸੀਂ ਅਨਡਿਕਲੇਅਰ ਰਾਸ਼ਟਰਪਤੀ ਰਾਜ ਹੀ ਲਾ ਰੱਖਿਆ ਫਿਰ ਫਿਰ ਪੰਜਾਬ ਨਾਲ ਇਦਾਂ ਧੱਕਾ ਕਰੋਗੇ ਤਾਂ ਫਿਰ ਜੇ ਪੰਜਾਬ ਮੁੱਕਰ ਗਿਆ ਫੂਡ ਦੇਣ ਤੋਂ ਫਿਰ ਕੀ ਕਰੋਗੇ ਪੰਜਾਬ ਨੂੰ ਨਾਲ ਤਾਂ ਕਹਿੰਦੇ ਨੇ ਫੂਡ ਬਾਲ ਹੈ ਸਾਡੀ ਤੇ ਨਾਲੇ ਜਦੋਂ ਕੋਈ ਨੁਕਸਾਨ ਹੋ ਜੇ ਉਦੋਂ ਕਹਿੰਦੇ ਨੇ ਨਹੀਂ ਪੈਸੇ ਤੁਹਾਨੂੰ ਨਹੀਂ ਮਿਲਨੇ ਪੈਸੇ ਸੀ ਆ ਕਰਾਂਗੇ ਉਹ ਕਰਾਂਗੇ ਸਰਕਾਰ ਚੁਣੀ ਹੋਈ ਸਰਕਾਰ ਹੈ 93 ਸੀਟਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹਨਾਂ ਵਾਂਗੂ ਕੋਈ ਇਦਰੋਂ ਜੁਗਾਰਜਲਾ ਲਾ ਲਿਆ ਇਦਰੋਂ ਜੁਗਾਰਜਲਾ ਲਾ ਲਿਆ ਹੈ ਇਕੱਠੀ ਕੀਤੀ ਹੋਈ ਸਰਕਾਰ ਹੈ 93 ਨੇ ਜੀ ਠੀਕ ਹੈ ਨਾ ਇਸ ਵਕਤ 93 ਨੇ ਸੋ ਇਸ ਕਰਕੇ ਇਹ ਲੋਕਾਂ ਦੇ ਮੰਡੇਟ ਦਾ ਇਹ ਅਪਮਾਨ ਕਰ ਰਹੇ ਲੋਕਾਂ ਦੇ ਫਤਵੇ ਦਾ ਅਪਮਾਨ ਕਰ ਰਹੇ ਐ ਬਸ ਇਹੀ ਕਿੜ ਕੱਢ ਰਹੇ ਹੋਣਗੇ ਸ਼ਾਇਦ ਕਿ ਸਾਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲੋਕ ਪਸੰਦ ਕਰਦੇ ਨਹੀਂ ਕਰਦੇ ਠੀਕ ਹੈ ਨਾ ਜ਼ਰੂਰੀ ਥੋੜੀ ਹੁੰਦਾ ਡੈਮੋਕ੍ਰੇਸੀ ਵਿੱਚ ਵਿਰੋਧੀ ਪਾਰਟੀਆਂ ਵੀ ਹੁੰਦੀਆਂ ਨੇ ਪਰ ਗੁਲਦਸਤਾ ਜਿਹੜਾ ਹੁੰਦਾ ਨਾ ਉਹਦੇ ਵਿੱਚ ਰੰਗ-ਬਰੰਗੇ ਫੁੱਲ ਚੰਗੇ ਲੱਗਦੇ ਨੇ ਹਰ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਆਪਣੀ ਖੁਸ਼ਬੂ ਹੁੰਦੀ ਹੈ ਆਪਣਾ ਰੰਗ ਹੁੰਦਾ ਹੈ ਇਹ ਕਹਿੰਦੇ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਚੱਲਨੇ ਚਾਹੀਦੇ ਨਹੀਂ ਉਹ ਗੁਲਦਸਤੇ ਨੂੰ ਜਿਆਦਾ دیر ਨਹੀਂ ਆਪਾਂ ਦੇਖ ਸਕਦੇ ਜਿਹਦੇ ਚ ਇੱਕੋ ਰੰਗ ਦੇ ਫੁੱਲ ਹੋਣ